ਸਰ, ਮੇਰਾ ਪਿੰਡ ਜੋਗੋਵਾਲ ਬੇਦੀਆਂ, ਗੁਰਪਾਲ ਸਿੰਘ ਨਾਮ ਮੇਰਾ। ਅਸੀਂ ਸਰ ਬਰਗਰ ਖਾਂਦੇ ਇੱਥੇ ਸ਼ਨੀਆ ਰੋਡ ਤੇ। ਅਸੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਤੇ ਅਸੀਂ ਸੋਚਿਆ ਨਹੀਂ, ਇੱਥੇ ਜ਼ਿਆਦਾ ਪੈਸੇ ਲੱਗਣੇ, ਥੋੜਾ ਇੱਧਰ ਬਹਿ ਜਾਂਦੇ। ਉੱਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ, ਚਾਰ ਬੰਦੇ ਸੀ ਵਿੱਚ। ਅਸੀਂ ਬਰਗਰ ਖਾਣ ਦੇ ਮੋਟਰਸਾਈਕਲ ਤੇ ਬਹਿ ਕੇ, ਸਿੱਧੀਆਂ ਆ ਕੇ ਸਰ ਗੋਲੀਆਂ ਮਾਰਨ ਲੱਗ ਪਏ। ਦੋਵਾਂ ਕੋ ਬਲੈਕ ਪਿਸਟਲ ਸੀ ਤੇ ਇੱਕ ਕੋ ਸਿਲਵਰ ਕਲਰ ਦਾ ਹੈ ਤੇ ਤਿੰਨਾਂ ਚਵਾਂ ਨੇ ਮੂੰਹ ਬੱਧੇ। ਸਰ, ਆਉਂਦੇ ਗੋਲੀਆਂ ਮਾਰਨ ਡਏ ਤੇ ਜਾ ਜਾਂਦਿਆਂ ਪਤਾ ਨਹੀਂ ਕੀ ਉੱਚੀ ਉੱਚੀ ਕਹਿੰਦੇ ਸੀ, ਗਾਂਹ ਕੱਢ ਕੇ ਗੱਡੀ। ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ, ਪਹਿਲਾਂ ਮੇਰੀ ਲੱਤ ਤੇ ਮਾਰੀ, ਫੇਰ ਮੈਂ ਭਜਾਉਣ ਲੱਗਾ, ਫੇਰ ਦੂਜੀ ਲੱਤ ਤੇ ਮਾਰੀ ਕਿ ਡਿੱਗ ਗਈ। ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉੱਥੋਂ ਤੇ ਸਰ ਚਾਰ ਬੰਦੇ ਜ਼ਖਮੀ ਹੋਏ ਆ ਜੀ।
ਕਿੱਥੇ ਨੂੰ ਬਾਕੀ?
ਦੋਵਾਂ ਨੂੰ ਸਰ ਹੁਣੇ ਰੈਫਰ ਕੀਤਾ ਅਮਨਦੀਪ ਹਸਪੀਟਲ ਤੇ ਸਾਡੀ ਫੈਮਿਲੀ ਆਉਂਦੀ ਅਜੇ ਤੇ ਸਾਨੂੰ ਵੀ ਕਹਿੰਦੇ ਰੈਫਰ, ਗੋਲੀਆਂ ਉੱਥੋਂ ਨਿਕਲਣੀਆਂ ਜਾ ਕੇ।
ਕੋਈ ਲਾਗੜਾ ਲਾਗੜਾ ਹੈਗੀ?
ਮਾਰੀ ਕਿਉਂ, ਕੀ
ਸਰ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਇੱਥੇ ਜੋੜੇ ਆਇਆ ਸੀ ਤੇ ਅੱਗੋਂ ਆ ਮੁੰਡੇ ਮਿਲ ਪਏ ਵੀ ਆ ਜਾ, ਕੋ ਖਾ ਪੀ ਕੇ ਆਉਂਦੇ ਆ ਲਾਗੇ ਦੇ ਕਲਾਨੌਰ ਦੇ। ਮੈਂ ਸਰ ਨਾਲ ਇਹਨਾਂ ਦੇ ਆ ਗਿਆ, ਮੈਨੂੰ ਨਹੀਂ ਸੀ ਪਤਾ ਤੇ ਸਰ ਮੈਨੂੰ ਇੰਨਾ ਵੀ ਨਹੀਂ ਪਤਾ ਕੌਣ ਹੀ, ਕਾਦੀ ਲਾਗ ਡੱਟ ਜਾਂ ਕੀ ਗੱਲ ਸੀ ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਣ ਲੱਗ ਪਏ।
ਕੌਣ ਸੀ ਮੁੰਡੇ, ਪਤਾ ਸੀ ਕੋਲ?
ਨਹੀਂ ਸਰ, ਪਤਾ ਨਹੀਂ, ਮੂੰਹ ਬੱਧੇ ਸੀ ਸਰ, ਵਰਨਾ ਗੱਡੀ ਚਿੱਟੇ ਰੰਗ ਦੀ।
ਤੁਸੀਂ ਹਲੇ ਗਏ ਸੀ ਤੇ?
ਨਹੀਂ ਨਹੀਂ ਸਰ, ਅਸੀਂ ਤੇ ਬਰਗਰ ਖਾਣ ਦੇ ਬਰਗਰ
ਕੋਲ ਕੀ ਲੈਣ ਗਿਆ ਤੇ ਬਰਗਰ ਖਾਣ ਨੂੰ ਬੋਲਦਾ ਲੱਗੇ ਸੀ ਲੱਗਾ।
ਅਸੀਂ ਤੇ ਸਰ ਜੋੜੇ ਖਾਣ ਦੇ ਪਹਿਲਾਂ ਤੇ ਜੋੜੇ ਫੜਿਆ ਨੂੰ ਚਲ ਗਏ।
ਇੱਕ ਕੰਮ ਆਏ।
ਚੌੜੇ ਜੋਗੋਵਾਲ ਦਾ ਪਿੰਡ ਤੇ?
ਜੋੜੇ ਦਾ ਸਰ ਮੈਂ ਸਿਲੰਡਰ ਦੇਣ ਆਇਆ ਕਿਸੇ ਦੇ ਘਰ।
ਜੋਗੋਵਾਲ ਦਾ ਪਿੰਡ, ਬਰਗਰ ਖਾਨ ਤੋਂ ਜੋੜੇ ਆ?
ਨਹੀਂ ਨਹੀਂ, ਜੋੜੇ ਸਰ ਮੈਂ ਸਿਲੰਡਰ ਦੇਣ ਆਇਆ ਸੀ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ, ਕਹਿੰਦੇ ਆ ਚਲੀਏ ਗੁਰਦਾਸਪੁਰ ਘੁੰਮ ਫਿਰ ਕੇ।
ਹਾਂ। ਗਿਆ।
ਹੱਲਾ ਨਹੀਂ ਸਰ, ਗੁਰਦਾਸਪੁਰ ਖਾਣ ਪੀਣ ਆਏ ਸੀ ਅਸੀਂ।
ਕਿੱਥੇ ਰਹਿਣ ਵਾਲਾ?
ਅਸੀਂ ਫਲਾਬਾਦ ਤੋਂ।
ਤੇ ਕੀ ਕਰਨਾ ਹੈ ਸ਼ਹਿਰ?
ਅਸੀਂ ਕੱਪੜੇ ਲੈਣ ਆਏ ਆ ਤੇ ਰਾਹ 'ਚ ਅਸੀਂ ਜਾਣ ਦੇ ਜਦੋਂ ਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਰ ਖਾਣ ਡੈ ਪਏ ਆਪਾਂ ਸਾਰੇ ਜਾਣੇ। ਤੇ ਜਦੋਂ ਬਰਗਰ ਖਾਣ ਡੈ ਪਏ ਤੇ ਪਤਾ ਨਹੀਂ ਉੱਥੇ ਸਰ ਵਰਨਾ ਗੱਡੀ 'ਚੋਂ, ਪਤਾ ਨਹੀਂ ਗੱਡੀ ਵਰਨਾ ਹੀ ਕਿਹੜੀ, ਉਹਨਾਂ ਪਿਸਟਲ ਕੱਢੇ ਤੇ ਹੁੰਦਾ ਗੋਲੀਆਂ ਮਾਰਨ ਡੈ ਪਏ ਸਰ ਸਾਡੇ। ਨਹੀਂ, ਸਾਡੀ ਨਹੀਂ ਹੈ ਹੈਗੀ।
ਕਿੰਨੇ ਜਣੇ ਜ਼ਖਮੀ ਹੋਏ?
ਸਾਰੇ ਹੋਏ ਨੇ ਪੰਜ ਸੱਤ ਜਾਣੇ ਸਰ।
ਤੇ ਵੀ ਲੱਗੀ ਗੋਲੀ?
ਹਾਂਜੀ ਸਰ, ਮੇਰੇ ਲੱਤ 'ਚ ਲੱਗੀ।
ਕਿੰਨੇ ਰਾਉਂਡ ਫਾਇਰ ਕੀਤੇ ਉਹਨਾਂ ਨੇ?
ਇੰਨਾ ਨਹੀਂ ਸਰ ਪਤਾ, ਵਾਵਾ ਕੀਤੇ ਉਹਨਾਂ ਦਾ।
ਫਾਦਰ ਨਾਮ ਕੀ ਹੈ?
ਹਰਜੀਤ ਸਿੰਘ ਸਰ, ਹਰਜੀਤ ਸਿੰਘ।
ਕਿੱਥੋਂ ਰਹਿਣ ਵਾਲੇ?
ਫੈਲਾਬਾਦ ਤੋਂ।
ਮੇਰਾ ਨਾਮ ਡਾਕਟਰ ਨਿਕਿਤਾ ਹੈ, ਮੈਂ ਐਮਰਜੈਂਸੀ ਵਿਭਾਗ 'ਚ ਕੰਮ ਕਰਦੀ ਹਾਂ, ਸਰਕਾਰੀ ਹਸਪਤਾਲ ਬੱਬਰੀ। ਇੱਥੇ ਚਾਰ ਬੰਦੇ ਆਏ ਹੈ ਗਨ ਸ਼ਾਟ ਵੂੰਡ ਦੇ ਨਾਲ। ਇੱਕ ਜ- ਬੰਦੇ ਦੇ ਜਿਹੜੇ ਪੇਟ 'ਚ ਗੋਲੀ ਵੱਜੀ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ। ਜਿਹੜੇ ਤਿੰਨ ਹੈ, ਉਹਨਾਂ ਦਾ ਇਲਾਜ ਚੱਲਦਾ ਪਿਆ ਹੈ।
ਹੁਣ ਦੋ ਹੀ ਥੇ ਪੜਦਾ ਗਏ?
ਨਹੀਂ, ਇੱਥੇ ਆਪਣੇ ਕੋਲ ਤਿੰਨ ਜਣੇ ਹੈ। ਦੋ ਜਣੇ ਸਾਡੇ ਕੋਲ ਬੈੱਡ ਤੇ ਬੈਠੇ ਹੋਏ ਹੈ ਤੇ ਇੱਕ ਜਣੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਲਈ ਭੇਜੇ।
ਇਹਨਾਂ ਦੇ ਕੁਐਸਚਨ ਕਿੱਥੇ ਹੈਗੇ ਪਤਾ ਨਹੀਂ?
ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਹੋਈਆਂ।
ਟ੍ਰੀਟਮੈਂਟ ਚੱਲਦਾ ਪਿਆ?
ਟ੍ਰੀਟਮੈਂਟ ਚੱਲਦਾ।
ਇੱਕ ਰੈਫਰ ਕਰਤਾ?
ਹਾਂਜੀ, ਇੱਕ ਨੂੰ ਰੈਫਰ ਕਰ।
ਇਹ ਇੱਥੇ ਆ ਹਰਦੋ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ, ਤੇ ਇੱਥੇ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਥੇ ਪਤਾ ਲੱਗਾ ਕਿ ਚਾਰ ਲੜਕੇ ਨੂੰ ਅਹ, ਦੋ ਪਾਰਟੀਆਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਅਚਾਨਕ, ਤੇ ਵਿੱਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਦੀ ਇੱਥੇ ਡੈਥ ਹੋ ਗਈ ਹੈ, ਤੇ ਗੁਰਜੀਤ ਸਿੰਘ ਹੈਗਾ। ਬਾਕੀ ਸਾਰਾ ਅਸੀਂ ਵੈਰੀਫਾਈ ਕਰਦੇ ਪਏ ਆ ਕਿ ਕਿਉਂ ਝਗੜਾ ਹੋਇਆ, ਕੀ ਗੱਲਬਾਤ ਹੋਈ।
ਕਿਹੜੇ ਕਾਲਜ ਦੇ ਬੱਚੇ ਸਰ?
ਨਹੀਂ, ਕਾਲਜ ਦੇ, ਪਰਫੈਕਟਲੀ ਕਾਲਜ ਦੇ ਕਿਸੇ ਦੇ ਵੀ ਇਦਾਂ ਦੇ ਬੱਚੇ ਹੈਗੇ, ਅਲੱਗ-ਅਲੱਗ ਥਾਵਾਂ ਤੋਂ ਹੈਗੇ ਆ, ਜੋ ਪਤਾ ਲੱਗਾ ਸਾਨੂੰ।
ਕੱਲ ਪਤਾ ਲੱਗਾ ਵੀ ਕਾਲਜ ਲੜਾਈ ਹੋਈ ਕੱਲ।
ਨਹੀਂ, ਉਹ ਸਾਡੇ ਸੇ ਕੋਈ ਕੋਈ ਸਾਡੇ ਨਾਲ ਚ ਕੋਈ ਨਹੀਂ ਲੜਾਈ ਨਹੀਂ।
ਅੱਛਾ, ਤੇ ਹੁਣ ਇਹ ਪਤਾ
ਅੱਜ ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਦੋ ਬੰਦੇ ਇਕੱਠੇ ਹੋਏ ਸੀਗੇ ਤੇ ਇੱਥੇ ਝਗੜਾ ਹੋਇਆ। ਜਦੋਂ ਤੇ ਇਮੀਡੀਏਟ ਇੱਥੇ ਪਹੁੰਚੇ ਤਾਂ ਪਹਿਲਾਂ ਇਹ ਸਭ ਕੁਝ ਹੋ ਚੁੱਕਾ ਸੀ।
ਦੋ ਧੜਿਆਂ ਦੀ ਲੜਾਈ ਹੋਈ?
ਦੋ ਧੜੇ।
ਉਹਦੇ 'ਚ ਇੱਕ ਮੁੰਡਾ ਮਰ ਗਿਆ, ਚਾਰ ਫੱਟੜ ਹੋ ਗਏ।
ਹਾਂ।
ਤੇ ਜਿਹੜੇ ਗੋਲੀ ਚਲਾਉਣ ਵਾਲਾ ਪਤਾ ਲੱਗਾ ਕੌਣ ਸੀ?
ਉਹ ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ, ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ।
ਕਿੰਨੇ ਹੁਣ ਸਰ ਬਰਾਮਦ ਹੋਏ?
ਉਹ ਅਹ, ਸਾਡੇ ਤੋਂ ਸਾਡੀ ਟੀਮ ਜਿਹੜੀ ਆ ਫੋਰੈਂਸਿਕ ਵਾਲੀ, ਉਹ ਦੱਸੂਗੀ ਤੁਹਾਨੂੰ।
ਕਿੰਨੀ ਰੋਡ ਫਾਇਰਿੰਗ ਹੋਈ ਪਤਾ ਕੋਈ?
ਨਹੀਂ, ਇਹ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ, ਅਹ, ਹੋਈ ਹੋਣੀ ਆ ਫਾਇਰਿੰਗ, ਲੱਗੀ ਹੈ ਚਾਰ ਪੰਜ ਗੋਲੀਆਂ।
ਸਰ, ਇਹਨਾਂ ਨੇ ਵੀ ਹੱਥ ਚਲਾਏ?
ਇਹਨਾਂ ਕੋਲ ਵੀ ਅਹ, ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦਾਤਰ ਦੂਤਰ ਪਿਆ ਵਾ, ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ, ਤੇ ਕੋਈ ਸਾਰੇ ਅਰੈਸਟ ਹੋ ਜਾਣਗੇ।
ਠੀਕ।